ਅੱਜ ਕੱਲ੍ਹ ਡਾਇਬਟੀਜ਼ ਦਾ ਮਰੀਜ਼ ਸਾਨੂੰ ਹਰ ਘਰ ਦੇ ਵਿੱਚ ਹੀ ਮਿਲ ਜਾਂਦਾ ਹੈ ਤੇ ਡਾਇਬਟੀਜ਼ ਦੇ ਮਰੀਜ਼ਾਂ ਦੇ ਲਈ ਮੰਨਿਆ ਜਾਂਦਾ ਹੈ, ਇਸ ਬੂਟੇ ਨੂੰ ਬਹੁਤ ਹੀ ਫਾਇਦੇਮੰਦ ਮੰਨਿਆ ਜਾਂਦਾ ਹੈ। ਇਹ ਹੈ ਜੀ ਇਨਸੂਲਿਨ ਪਲਾਂਟ। ਤੁਸੀਂ ਦੇਖ ਸਕਦੇ ਹੋ ਪਿੱਛੇ ਮੇਰੇ ਲੱਗਿਆ ਹੋਇਆ ਹੈ, ਇਹ ਇਨਸੂਲਿਨ ਪਲਾਂਟ ਹੈ ਜੀ। ਡਾਇਬਟੀਜ਼ ਦੇ ਮਰੀਜ਼ਾਂ ਦੇ ਲਈ ਇਹਨੂੰ ਬਹੁਤ ਹੀ ਜ਼ਿਆਦਾ ਫਾਇਦੇਮੰਦ ਮੰਨਿਆ ਜਾਂਦਾ ਹੈ। ਬਹੁਤ ਸਾਰੇ ਐਕਸਪਰਟਸ ਦਾ ਮੰਨਣਾ ਹੈ ਕਿ ਇਹਦੇ ਵਿੱਚ ਇਨਸੂਲਿਨ ਦੀ ਬਹੁਤ ਜ਼ਿਆਦਾ ਮਾਤਰਾ ਹੁੰਦੀ ਹੈ। ਜਿਹੜੇ ਵੀ ਮਰੀਜ਼ ਹੈ ਡਾਇਬਟੀਜ਼ ਦੇ, ਜਿਨ੍ਹਾਂ ਨੂੰ ਇਨਸੂਲਿਨ ਲੱਗਦਾ ਹੈ, ਉਹ ਇਸ ਬੂਟੇ ਦੇ ਪੱਤੇ ਜਿਹੜੇ ਹੈ ਉਹਨਾਂ ਨੂੰ ਖਾ ਸਕਦੇ ਹੈ। ਇਹਨਾਂ ਪੱਤਿਆਂ ਨੂੰ ਤੁਸੀਂ ਐਵੇਂ ਹੀ ਕੱਚਾ ਤੋੜ ਕੇ ਖਾ ਸਕਦੇ ਹੋ, ਇਹਨੂੰ ਪਾਣੀ 'ਚ ਉਬਾਲ ਕੇ ਇਹਦੀ ਚਾਹ ਬਣਾ ਕੇ ਵੀ ਪੀ ਸਕਦੇ ਹੋ, ਜਾਂ ਫਿਰ ਇਹਨਾਂ ਪੱਤਿਆਂ ਨੂੰ ਸੁਕਾ ਕੇ ਤੇ ਪਾਊਡਰ ਬਣਾ ਕੇ ਜਿਹੜਾ ਹੈਗਾ ਇਹਨੂੰ ਉਸ ਤਰੀਕੇ ਨਾਲ ਵੀ ਖਾਧਾ ਜਾਂਦਾ ਹੈ। ਇਨਸੂਲਿਨ ਪਲਾਂਟ ਦੀ ਜਿਹੜੀ ਵਰਤੋਂ ਹੈਗੀ ਹੈ, ਇਹ ਸੋਜਨ ਨੂੰ ਘਟਾਉਣ ਦੇ ਲਈ ਵੀ ਕੀਤੀ ਜਾਂਦੀ ਹੈ। ਜਿਵੇਂ ਆਪਾਂ ਕਹਿੰਦੇ ਆ ਬਜ਼ੁਰਗਾਂ ਦੇ ਤਾਂ ਹੈ ਹੀ ਹੈ, ਅੱਜ ਕੱਲ੍ਹ ਤਾਂ ਹਰ ਕਿਸੇ ਦੇ ਵੀ ਗੋਡਿਆਂ 'ਚ ਜਾਂ ਗਿੱਟਿਆਂ 'ਚ ਜਾਂ ਕੋਈ ਵੀ ਜੋੜਾਂ ਦੇ ਵਿੱਚ ਜਿਹੜੀ ਹੈ ਸੋਜਨ ਆ ਜਾਂਦੀ ਹੈ ਤੇ ਉਸ ਚੀਜ਼ ਨੂੰ ਵੀ ਇਹ ਘਟਾਉਂਦਾ ਹੈ ਬੂਟਾ, ਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਮੰਨਿਆ ਜਾਣ ਵਾਲਾ ਬੂਟਾ ਹੈ ਜੀ। ਤੁਹਾਨੂੰ ਆਮ ਤੌਰ ਤੇ ਕਿਸੇ ਵੀ ਲੋਕਲ ਨਰਸਰੀ ਤੋਂ ਮਿਲ ਸਕਦਾ ਹੈ। ਤੁਸੀਂ ਇਨਸੂਲਿਨ ਪਲਾਂਟ ਕਹਿ ਕੇ ਇਸ ਬੂਟੇ ਨੂੰ ਲੈ ਸਕਦੇ ਹੋ। ਬਾਕੀ ਇਹਦੇ ਬਾਰੇ ਜੇ ਤੁਸੀਂ ਕੋਈ ਵੀ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਆਪਣੀ ਖੇਤੀ ਮੋਬਾਈਲ ਐਪ ਡਾਊਨਲੋਡ ਕਰਕੇ ਮਾਹਿਰਾਂ ਕੋਲੋਂ ਇਹਦੇ ਬਾਰੇ ਆਪਣੇ ਸਵਾਲ ਪੁੱਛ ਸਕਦੇ ਹੋ।